ਜੀ ਗੁਰੂ ਨਾਨਕ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਜੀ, ਉਹਨਾਂ ਦੀ ਸ਼ੁਕਰ ਕਰਦੇ ਆ ਉਹਨਾਂ ਦਾ ਵੀ ਸਾਨੂੰ ਉਹਨਾਂ ਵੱਲੋਂ ਮੌਕਾ ਮਿਲਿਆ। ਮਨ 'ਚ ਬਹੁਤ ਚਾਅ ਸੀ, ਹਨਾ।
ਪਹਿਲੀ ਵਾਰ ਜਾ ਰਹੇ?
ਪਹਿਲੀ ਵਾਰੀ ਜਾ ਰਹੇ ਹਾਂ ਜੀ। ਥੋੜੇ ਦਿਨ ਪਹਿਲਾਂ ਜਦੋਂ ਪਤਾ ਲੱਗਾ ਅਖਬਾਰ ਦੇ ਵਿੱਚ ਵੀ ਉਹ ਰੁਕਾਵਟ ਪੈ ਰਹੀ ਹੈ ਯਾਤਰਾ ਵਿੱਚ, ਤੇ ਬੜਾ ਮਨ ਉਦਾਸ ਹੋਇਆ।
ਮਹਾਰਾਜ ਜਿਹੜਾ ਸਾਡਾ ਗੁਰਦੁਆਰਾ ਸਾਥੋਂ ਵਿਛੜਿਆ, ਦਰਸ਼ਨ ਕਰਨ ਅਸੀਂ ਜਾ ਰਹੇ ਹਾਂ ਤੇ ਬੜੀ ਖੁਸ਼ੀ ਹੈ ਸਾਨੂੰ।
ਇਸ ਸਾਲ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਕੇ ਪ੍ਰਕਾਸ਼ ਦਿਹਾੜੇ ਪਰ एक विशेष जथा पाकिस्तान स्थित गुरुधामों के दर्शनों के लिए भेजा जा रहा है। जथे में हमने अठारह सौ ਦੇ लगभग पासपोर्ट भेजे थे, जो सतारह सौ चौरानवे वीजे जो मिल चुके हैं। आज हमने ज- अ, जो अ, पासपोर्ट हमारे पास वीजे लग के आए थे, वो हमारे काम चल रहा है। मुलाजिम हमारे जो संगत को पासपोर्ट दे रहे हैं।
ਨਿਰਮਲ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਮੁਕੇਰੀਆਂ ਤੋਂ, ਹੁਸ਼ਿਆਰਪੁਰ ਜ਼ਿਲ੍ਹੇ ਤੋਂ ਜੀ।
ਜੀ, ਕੀ ਕਹਿਣਾ ਚਾਹੋਗੇ, ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ, ਕਿੰਨੀ ਕੁ ਖੁਸ਼ੀ ਹੈ?
ਅਸੀਂ ਬਹੁਤ ਧੰਨਵਾਦ ਕਰਦੇ ਜੀ, ਗੁਰੂ ਨਾਨਕ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਜੀ, ਉਹਨਾਂ ਦੀ ਸ਼ੁਕਰ ਕਰਦੇ ਆ ਉਹਨਾਂ ਦਾ ਵੀ ਸਾਨੂੰ ਉਹਨਾਂ ਵੱਲੋਂ ਮੌਕਾ ਮਿਲਿਆ। ਮਨ 'ਚ ਬਹੁਤ ਚਾਅ ਸੀ, ਹਨਾ।
ਪਹਿਲੀ ਵਾਰ ਜਾ ਰਹੇ?
ਪਹਿਲੀ ਵਾਰੀ ਜਾ ਰਹੇ ਹਾਂ ਜੀ।
ਕੌਣ ਕੌਣ ਜਾ ਰਿਹਾ?
ਮੈਂ ਤੇ ਮੇਰੀ ਵਾਈਫ ਜਾ ਰਹੀ ਹੈ ਜੀ, ਹਾਂਜੀ।
ਕਿਹੜੀ ਕਿਹੜੀ ਜਗ੍ਹਾ ਤੇ ਦਰਸ਼ਨ ਉੱਥੇ ਕਰਕੇ ਆਏ?
ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰੂ ਕਾ ਲਾਹੌਰ, ਚੂਨਾ ਮੰਡੀ ਲਾਹੌਰ, ਗੁਰੂ ਰਾਮਦਾਸ ਦਾ ਸਥਾਨ ਤੇ ਕਰਤਾਰਪੁਰ ਸਾਹਿਬ ਅਤੇ ਹੋਰ ਵੀ।
ਇੱਕ ਪਾਸੇ ਪਾਕਿਸਤਾਨ ਨਾਲ ਭਾਰਤ ਦੇ ਸੰਬੰਧ ਠੀਕ ਨਹੀਂ, ਪਾਕਿਸਤਾਨ ਕਈ ਕੋਝੀਆਂ ਹਰਕਤਾਂ ਕਰ ਚੁੱਕਾ ਹੈ। ਹੁਣ ਇਸ ਵਿਚਾਲੇ ਅ, ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਵੇਲੇ ਵੀ ਨਹੀਂ ਮੌਕਾ ਮਿਲਿਆ ਸੰਗਤਾਂ ਨੂੰ ਜਾਣ ਦਾ।
ਹਾਂਜੀ, ਹਾਂਜੀ।
ਹੁਣ ਪਹਿਲੀ ਪਾਤਸ਼ਾਹੀ ਜੀ ਦੇ ਅ, ਤੇ- ਅ, ਜਿਹੜੇ ਦਿਨ ਤਿਉਹਾਰ ਤੇ ਤੁਸੀਂ ਜਾ ਰਹੇ ਜੀ, ਕਿੰਨੀ ਕੁ ਮਨ 'ਚ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ। ਥੋੜੇ ਦਿਨ ਪਹਿਲਾਂ ਜਦੋਂ ਪਤਾ ਲੱਗਾ ਅਖਬਾਰ ਦੇ ਵਿੱਚ ਵੀ ਉਹ ਰੁਕਾਵਟ ਪੈ ਰਹੀ ਹੈ ਯਾਤਰਾ ਵਿੱਚ, ਤੇ ਬੜਾ ਮਨ ਉਦਾਸ ਹੋਇਆ, ਹਨਾ। ਬੜਾ ਬੈਰਾਗ ਆ ਗਿਆ ਵੀ ਵੀ ਪਰਮਾਤਮਾ ਅੱਗੇ ਅਰਦਾਸ ਕੀਤੀ ਵੀ ਗੁਰੂ ਨਾਨਕ ਸਾਹਿਬ ਕਰੋ ਕਿਰਪਾ, ਹਨਾ। ਤੋ ਚਲੋ ਮਨ ਦਾ ਚਾਅ ਸਾਡਾ ਪੂਰਾ ਕੀਤਾ ਜੀ। ਸਾਡੇ ਬੱਚਿਆਂ ਨੂੰ ਬੜਾ ਚਾਅ ਸੀ ਵੀ ਡੈਡੀ ਤੁਸੀਂ ਜਾਓ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਕੁਲਵਿੰਦਰ ਕੌਰ।
ਕਿਹੜੀ ਜਗ੍ਹਾ ਤੋਂ ਆਏ?
ਪੱਟੀ ਤੋਂ।
ਅ, ਕੀ ਕਹਿਣਾ ਚਾਹੋਗੇ, ਪਾਕਿਸਤਾਨ ਦਰਸ਼ਨਾਂ ਲਈ ਜਾ ਰਹੇ ਜੇ, ਕਿ ਕਿੰਨੀ ਕੁ ਮਨ 'ਚ ਖੁਸ਼ੀ ਹੈ?
ਬਹੁਤ ਖੁਸ਼ੀ ਆ। ਮਹਾਰਾਜ ਜਿਹੜਾ ਸਾਡਾ ਗੁਰਦੁਆਰਾ ਸਾਥੋਂ ਵਿਛੜਿਆ, ਦਰਸ਼ਨ ਕਰਨ ਅਸੀਂ ਜਾ ਰਹੇ ਹਾਂ ਤੇ ਬੜੀ ਖੁਸ਼ੀ ਆ ਸਾਨੂੰ।
ਜੀ।
ਬਹੁਤ ਮਿਹਰਬਾਨੀ ਸਰਕਾਰਾਂ ਦੀਆਂ ਵੀ ਤੇ ਸਾਰਿਆਂ ਦੀਆਂ, ਜਿਨ੍ਹਾਂ ਸਾਨੂੰ ਇਜਾਜ਼ਤ ਦਿੱਤੀ ਆ।
ਪਹਿਲੀ ਵਾਰੀ ਜਾ ਰਹੇ?
ਹਾਂ, ਪਹਿਲੀ ਵਾਰ ਜਾ ਰਹੇ ਹਾਂ।
ਕੌਣ ਕੌਣ ਜਾ ਰਿਹਾ?
ਅਸੀਂ ਇੱਕ ਮੇਰੀ ਭੈਣ ਜਾ ਰਹੀ, ਇੱਕ ਮੇਰਾ ਲੜਕਾ ਜਾ ਰਿਹਾ, ਤਿੰਨ ਮੈਂਬਰ ਜਾ ਰਹੇ।
ਕਿੰਨੀ ਤਰੀਕ ਨੂੰ ਜਾ ਰਹੇ ਜੇ ਤੇ ਕਦੋਂ ਵਾਪਸ ਆ ਰਹੇ?
ਚਾਰ ਤਰੀਕ ਨੂੰ ਜਾ ਰਹੇ ਆ ਤੇ ਵਾਪਸੀ ਦਾ ਦਸ ਤਰੀਕ ਦੀ ਖਰੇ ਵਾਪਸੀ ਆ।
ਠੀਕ ਹੈ ਜੀ।
ਹਾਂਜੀ।
ਮੈਂ ਜੀ ਤੁਹਾਡਾ?
ਭਜਨ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣੇ ਤੋਂ ਆਏ ਜੀ।
ਅ, ਕੀ ਕਹਿਣਾ ਚਾਹੋਗੇ, ਪਾਕਿਸਤਾਨ ਜਾ ਰਹੇ ਜੇ, ਵੀਜ਼ਾ ਮਿਲਿਆ, ਕਿੰਨਾ ਕੁ ਚਾਅ ਸੀ?
ਸਾਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਆਵੇ ਵੈਸੇ ਪਹਿਲੀ ਵਾਰੀ ਜਾ ਰਹੇ ਹਾਂ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਜੀ, ਤੇ ਕਿਹੜੀ ਕਿਹੜੀ ਜਗ੍ਹਾ ਤੇ ਦਰਸ਼ਨ ਉੱਥੇ ਕੀਤੇ?
ਜਿਹੜੀ ਜਿਹੜੀ ਮਨਜ਼ੂਰੀ ਮਿਲੀ ਹੈ ਨਾ, ਉਹ ਸਾਰੀ ਜਗ੍ਹਾ ਅਸੀਂ ਦਰਸ਼ਨ ਕਰਕੇ ਆਵਾਂਗੇ।
ਅ, ਜੀ, ਕਿੰਨੀ ਤਰੀਕ ਨੂੰ ਜਾ ਰਿਹਾ ਜੀ?
ਚਾਰ ਤਰੀਕ ਨੂੰ ਜਾ ਰਿਹਾ ਜੀ, ਤੇਰਾਂ ਨੂੰ ਵਾਪਸੀ ਹੈ ਜੀ।
ਕੌਣ ਕੌਣ ਜਾ ਰਿਹਾ ਪਰਿਵਾਰ?
ਮੈਂ ਤੇ ਮੇਰੀ ਪਤਨੀ ਜਾ ਰਹੇ ਹਾਂ।
ਤੇ ਉਹ ਵੀ ਪਹਿਲੀ ਵਾਰੀ ਜਾ ਰਹੇ ਆ?
ਹਾਂ ਜੀ, ਉਹ ਪਹਿਲੀ ਵਾਰ ਜਾ ਰਹੇ।
ਤੇ ਭਾਰਤ ਪਾਕਿਸਤਾਨ ਵਿਚਾਲੇ ਰਾਜਨੀਤਿਕ ਸੰਬੰਧ ਲਾ ਲਓ ਜਾਂ ਪਾਕਿਸਤਾਨ ਦੀਆਂ ਕੁਝ ਕੋਝੀਆਂ ਹਰਕਤਾਂ ਲਾ ਲਓ ਵੀ ਸੰਬੰਧ ਠੀਕ ਨਹੀਂ ਹੈ, ਕੀ ਲੱਗਦਾ ਧਾਰਮਿਕ ਜੱਥਾ ਜਾ ਰਿਹਾ, ਮਨਜ਼ੂਰੀ ਮਿਲੀ ਵਧੀਆ?
ਸਾਨੂੰ ਤਾਂ ਬਹੁਤ ਖੁਸ਼ੀ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਦੋਨਾਂ ਮੁਲਕਾਂ ਦੇ ਸੰਬੰਧ ਨਾਰਮਲ ਹੋਣ।
ਜੀ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ, ਆਉਣ ਜਾਣ ਸੌਖਾ ਹੋਵੇ।
ਠੀਕ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ की ओर से श्री गुरु नानक देव जी के प्रकाश दिहाड़े पर हर साल एक विशेष जथा पाकिस्तान स्थित गुरुधामों के दर्शनों के लिए भेजा जाता है। इस साल भी श्री गुरु नानक देव जी के प्रकाश दिहाड़े पर एक विशेष जथा पाकिस्तान स्थित गुरुधामों के दर्शनों के लिए भेजा जा रहा है। इस जथे के, के ज- भेजने के लिए हमने संगतों से पासपोर्ट मांगे थे, जो हमारे पास लगभग दो हज़ार पासपोर्ट दफ्तर श्रोमणी कमेटी में जमा हुआ था, पर उस समय भारत सरकार ਵੱਲੋਂ सुरक्षा का हवाला देकर जथे के जाने पर रोक लगा दी, जिस कारण जो संगत जाना चाहती थी उनके दिलों पर बहुत ठेस पहुंची, वो बहुत मायूस हो गए और उस समय बड़ी ਵੱਡੀ ਪੱਧਰ पर भारत सरकार का विरोध भी हुआ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ की ओर से ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਖਤ ਰੋਸ ਪ੍ਰਗਟ किया ਗਿਆ, ਸੰਗਤਾਂ ਵੱਲੋਂ ਰੋਸ ਪ੍ਰਗਟ किया ਗਿਆ, जिसके फलस्वरूप भारत सरकार को वो फैसला वापस लेना पड़ा और जथा भेजने की इजाज़त देनी पड़ी। अब ये जथा जो जा रहा है, ये चार नवंबर को श्रोमणी गुरुद्वारा प्रबंधक कमेटी की दफ्तर से रवाना हो रहा है। ये जथा <clears throat> Gurdwara Nankana Sahib, Gurdwara Dera Sahib, Gurdwara Panja Sahib और गुरुद्वारा करतारपुर साहब के दर्शन करने उपरांत ये तेरह नवंबर को वापस आ रहा है। इस जथे में हमने अठारह सौ ਦੇ लगभग पासपोर्ट भेजे थे, जो सतारह सौ चौरानवे वीजे जो मिल चुके हैं। जिनको वीजे मिल चुके हैं, मैं उन उनका उन, उनको बधाई देता हूं। गुरु महाराज के चरणों पर अरदास करता हूं कि जो पाकिस्तान स्थित गुरुधाम दर्शन के जा रहे हैं, वो अब गुरु महाराज के दर्शन करके खुशियां प्राप्त करें और अपने परिवारों में खुशियां लेकर वापस वापस आएं। मैं मानयोग प्रधान साहब जी और और से सभी को बधाई देता हूं।
जिनके वीजे लगे, आज उनको वीजे बांटे भी गए?
आज हमने जो पासपोर्ट हमारे पास वीजे लग के आए थे, वो हमारे काम चल रहा है। मुलाजिम हमारे जो संगत को पासपोर्ट दे रहे हैं।